ਵਿਚਾਰ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਸੰਜੀਵ ਸ਼ਰਮਾ ਜੀ, ਜੋ ਕਿ ਉਹ ਉੱਥੇ ਖੁਦ ਪੀਸੀ ਜਿੱਥੇ ਹੋ ਰਹੀ ਹੈ ਉੱਥੇ ਬਾਹਰ ਖੜੇ ਨੇ ਸ਼ੰਭੂ ਤੇ। ਤਾਂ ਸੰਜੀਵ ਸ਼ਰਮਾ ਜੀ, ਸਵਾਗਤ ਤੁਹਾਡਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੀ ਕੁਝ ਹੋ ਰਿਹਾ ਉੱਥੇ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਕੱਲ ਦੇਖੋ ਸਵਰਨ ਸਿੰਘ ਪੰਧੇਰ ਦਾ ਇੱਕ ਬਿਆਨ ਆਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਸ਼ੰਭੂ ਬਾਰਡਰ ਤੇ ਅਸੀਂ ਦਸ ਤਰੀਕ ਜਾਣੀ ਕਿ ਅੱਜ ਬਾਰਾਂ ਵਜੇ ਇੱਕ ਪੀਸੀ ਕਰਾਂਗੇ ਜੀ।
ਜੀ, ਜੀ ਜੀ।
ਉਹਦੇ ਵਿੱਚ ਜਿਹੜੀ ਚੌਦਾਂ ਫਰਵਰੀ ਨੂੰ ਸਰਕਾਰ ਦੇ ਨਾਲ ਮੀਟਿੰਗ ਰੱਖੀ ਹੋਈ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਨੇ ਬਾਰੇ ਜੀ।
ਜੀ।
ਦੇਖੋ, ਸਵਰਨ ਸਿੰਘ ਪੰਧੇਰ ਡੱਲੇਵਾਲ ਸਾਹਿਬ ਦੇ ਨਾਲ ਪੂਰੀ ਸਪੋਰਟ ਦੇ ਵਿੱਚ ਤੀਹ ਦਸੰਬਰ ਦੇ ਪੰਜਾਬ ਬੰਦ ਕਰਨ ਤੱਕ ਹੀ ਸੀਮਿਤ ਤੇ ਜੋ ਦਿਖਣ ਨੂੰ ਜੋ ਸਾਹਮਣੇ ਦਿਖ ਰਿਹਾ ਜੀ।
ਜੀ, ਸਹੀ ਗੱਲ ਹੈ।
ਉਸ ਤੋਂ ਬਾਅਦ ਸਰਕਾਰ ਦਾ ਵਫਦ ਆਇਆ, ਸਰਕਾਰ ਦਾ ਵਫਦ ਆਉਣ ਤੋਂ ਬਾਅਦ ਜੋ ਗੱਲਬਾਤ ਹੋਈ ਚੌਦਾਂ ਫਰਵਰੀ ਤੈਅ ਹੋ ਗਈ ਜੀ।
ਹਾਂਜੀ।
ਉਸ ਤੋਂ ਬਾਅਦ ਪੰਧੇਰ ਸਾਹਿਬ ਨੇ, ਉਗਰਾਹਾਂ ਸਾਹਿਬ ਨੇ ਜਾਂ ਆਪਣੇ ਲੱਖੋਵਾਲ ਸਾਹਿਬ ਨੇ, ਇਹਨਾਂ ਨੇ ਆਪਣਾ ਰਸਤਾ ਜਿਹੜਾ ਕਿਤੇ ਨਾ ਕਿਤੇ ਅਲੱਗ ਕਰ ਲਿਆ। ਉਹਦੀ ਵਜ੍ਹਾ ਕਿਆ ਇਹ ਰੱਬ ਜਾਣਦਾ ਜੀ।
ਜੀ।
ਲੇਕਿਨ ਮੀਟਿੰਗ ਦੇ ਵਿੱਚ ਕਿਆ ਅੰਦਰ ਹੋ ਰਿਹਾ ਜਾਂ ਕਿਆ ਹੋਣਾ, ਇਹ ਤਾਂ ਜਿਹੜਾ ਆਉਣ ਵਾਲਾ ਟਾਈਮ ਦੱਸੂਗਾ, ਕਿਉਂਕਿ ਪੰਧੇਰ ਸਾਹਿਬ ਦੇ ਕਹਿਣ ਦੇ ਹਿਸਾਬ ਨਾਲ ਵੀ ਜਿਹੜੀ ਚੌਦਾਂ ਫਰਵਰੀ ਦੀ ਸਾਡੀ ਇਹ ਮੀਟਿੰਗ ਤੈਅ ਹੋਈ ਆ, ਉਹਦੇ ਵਿੱਚ ਅਸੀਂ ਵਿਚਾਰ ਵਟਾਂਦਰਾ ਕਰਨਾ ਹੈ ਜੀ।
ਜੀ।
ਪਹਿਲੀ ਗੱਲ ਤਾਂ ਇਹ ਸਵਾਲ ਖੜਾ ਕਰਦੀ ਆ ਪਬਲਿਕ, ਲੋਕ ਖੜਾ ਕਰਦੇ ਆ ਜੀ। ਅਸੀਂ ਤਾਂ ਪੰਧੇਰ ਸਾਹਿਬ ਨੂੰ ਇੱਕ ਚੈਨਲ ਦੇ ਥਰੂ ਵੀ ਆਪਣੀ ਬੇਨਤੀ ਕਰਨਾ ਚਾਹੁੰਦੇ ਵੀ ਪੰਧੇਰ ਸਾਹਿਬ, ਜਦੋਂ ਤੁਸੀਂ ਆਪਣੀ ਕੋਈ ਪੋਸਟ ਪਾਉਣੇ ਹੁੰਦੇ ਆ, ਉਹਦੇ ਨੀਚੇ ਕਮੈਂਟ ਪੜ੍ਹੇ ਕਰੋ ਜੀ।
ਜੀ ਜੀ।
ਲੋਕ ਕਨਫਿਊਜ਼ ਹੋ ਰਹੇ ਆ ਵੀ ਅਸੀਂ।
ਜੀ। ਸ਼ਰਮਾ ਜੀ, ਮੇਰੇ ਮੇਰੇ ਕੋਲ ਕਮੈਂਟ ਆ ਚੁੱਕਿਆ, ਮੈਂ ਪਹਿਲਾਂ ਉਸ ਤੇ ਗੱਲ ਕਰਾਂਗਾ ਵੀ ਸਾਫ਼ ਲਿਖਿਆ ਨੌਜਵਾਨ ਨੇ ਵੀ ਪੰਧੇਰ ਸਾਹਿਬ ਹੀਰੋ ਨਾ ਬਣੋ, ਕਿਉਂਕਿ ਸਾਡਾ ਧਰਨਾ ਐਨ ਸਮਾਪਤ ਹੋਣ ਤੇ ਆਇਆ ਪਿਆ, ਆਮ ਲੋਕਾਂ ਦੁਖੀ ਹੋ ਰਹੇ ਆ, ਪਰ ਤੁਸੀਂ ਜਿਹੜੀ ਬਿਆਨਬਾਜ਼ੀ ਦੂਏ ਦਿਨ ਦਿੰਦੇ ਹੋ, ਤੁਸੀਂ ਹੀਰੋ ਬਣ ਰਹੇ ਹੋ। ਇਹ ਕਮੈਂਟ ਆ ਚੁੱਕਿਆ ਮੇਰੇ ਕੋਲ ਹੁਣੇ।
ਹਾਂ ਬਿਲਕੁਲ, ਜਿਹੜੀ ਹੀਰੋ ਬਣਨ ਦੀ ਗੱਲ ਕਰਦੇ ਆ ਸੋਢੀ ਸਾਹਿਬ, ਅਸੀਂ ਉਹੀ ਗੱਲ ਕਰ ਰਹੇ ਹਾਂ। ਦੇਖੋ, ਅਸੀਂ ਕੋਈ ਪੰਧੇਰ ਸਾਹਿਬ ਦੀ ਵਿਰੋਧਤਾ ਨਹੀਂ ਕਰਦੇ, ਅਸੀਂ ਡੱਲੇਵਾਲ ਸਾਹਿਬ ਦਾ ਪੱਖ ਨਹੀਂ ਜੀ ਲੈਂਦੇ, ਲੇਕਿਨ ਸਵਾਲ ਇਹ ਬਣਦਾ ਵੀ ਜਦੋਂ ਚੌਦਾਂ ਫਰਵਰੀ ਦੀ ਮੀਟਿੰਗ ਵਾਸਤੇ ਬਾਰਾਂ ਫਰਵਰੀ ਨੂੰ ਖਨੌਰੀ ਦੇ ਵਿੱਚ ਮੀਟਿੰਗ ਸੱਦੀ ਹੋਈ ਹੈ, ਡੱਲੇਵਾਲ ਸਾਹਿਬ ਨੇ ਮਹਾਪੰਚਾਇਤ ਸੱਦੀ ਹੋਈ ਹੈ, ਫਿਰ ਅੱਜ ਕਿਆ ਜ਼ਰੂਰਤ ਪੈ ਗਈ ਤੁਹਾਨੂੰ ਲੋਕ ਇਕੱਠੇ ਕਰਨ ਦੀ?
ਜੀ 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 ਜੀ,
ਜਦੋਂ ਵੀ ਤੁਸੀਂ ਆਪਣੀ ਪੋਸਟ ਪਾਉਂਦੇ, ਵੀਡੀਓ ਪਾਉਂਦੇ, ਉਹਦੇ ਵਿੱਚ ਕਰਦੇ ਆ ਵੀ ਅਸੀਂ ਵੱਡੇ ਪੱਧਰ ਤੇ ਸੰਘਰਸ਼ ਤਿੱਖਾ ਕਰ ਲਿਆ ਜੀ, ਵੱਡੇ ਪੱਧਰ ਤੇ ਲੋਕ ਜੁੜੋ ਸਾਡੇ ਨਾਲ ਆ ਕੇ, ਪ੍ਰੈਸ ਕਾਨਫਰੰਸ, ਪ੍ਰੈਸ ਦੇ ਲੋਕ ਵੀ, ਮੀਡੀਆ ਦੇ ਲੋਕ ਵੀ ਜੁੜਨ ਜੀ।
ਜੀ ਜੀ
ਦੇਖੋ, ਨਾ ਮੀਡੀਆ ਵਿਹਲਾ ਹੈ ਜੀ, ਨਾ ਆਮ ਪਬਲਿਕ ਵਿਹਲੀ ਹੈ ਵੀ ਕਿਹਦੇ ਵਾਸਤੇ ਖਨੌਰੀ ਜਾਣ ਜਾਂ ਕਿਹਦੇ ਵਾਸਤੇ ਚੰਡੀਗੜ੍ਹ ਜਾਣ ਜਾਂ ਕਿਹਦੇ ਵਾਸਤੇ ਸ਼ੰਭੂ ਬਾਰਡਰ ਬੈਰੀਅਰ ਤੇ ਆਉਣ ਜੀ।
ਹਾਂ ਜੀ। ਜੀ।
ਪਹਿਲਾਂ ਤਾਂ ਲੋਕਾਂ ਸਾਹਮਣੇ ਸਵਾਲ ਖੜਾ ਕਰਤਾ ਜੀ ਉਗਰਾਹਾਂ ਸਾਹਿਬ ਨੇ ਜੀ।
ਜੀ।
ਉਹ ਕਹਿੰਦੇ ਜੀ ਅਸੀਂ ਐਸ ਕੇ ਐਮ ਟੂ ਬਣਾਇਆ ਜੀ।
ਹਾਂਜੀ।
ਹੁਣ ਪੰਧੇਰ ਸਾਹਿਬ ਕਹਿ ਰਹੇ ਆ ਐਸ ਕੇ ਐਮ ਭਾਰਤ ਬਣਾਇਆ ਜੀ।
ਜੀ।
ਇੱਕ ਐਸ ਕੇ ਐਮ ਪਹਿਲਾਂ ਚੱਲ ਰਿਹਾ ਜਿਹਦੇ ਵਿੱਚ ਡੱਲੇਵਾਲ ਸਾਹਿਬ ਦਾ ਰੋਲ ਹੈ ਜੀ।
ਕਿਉਂਕਿ ਲੋਕ ਤਾਂ ਇਹ ਕਹਿ ਰਹੇ ਵੀ ਅਸੀਂ ਕਿਹਦੀ ਸਪੋਰਟ ਕਰੀਏ ਨਾ।
ਹਾਂ ਬਿਲਕੁਲ, ਦੇਖੋ ਲੋਕ ਵੀ ਕਹਿ ਰਹੇ ਆ ਤੇ ਸਰਕਾਰ ਵੀ, ਸਰਕਾਰ ਦਾ ਕੁਐਸਚਨ ਅੱਜ ਨਹੀਂ ਤਾਂ ਸੋਢੀ ਸਾਹਿਬ ਕੱਲ ਆ ਜਾਊਗਾ ਲੋਕਾਂ ਦੇ ਸਾਹਮਣੇ ਜਾਂ ਲੋਕਾਂ ਦੇ ਵਿੱਚ ਵੀ ਅਸੀਂ ਕਿਹੜੇ ਜਥੇਬੰਦੀ ਦੀ ਗੱਲ ਕਰੀਏ, ਕਿਹੜੀ ਜਥੇਬੰਦੀ ਦੀ ਗੱਲ ਮੰਨੀਏ, ਫਿਰ ਇਹ ਲੋਕ ਬੇੜੀਆਂ 'ਚ ਵੱਟੇ ਪਾ ਕੇ ਸਾਈਡ ਤੇ ਹੋ ਜਾਣਗੇ, ਫਿਰ ਸਾਰਾ ਦੋਸ਼ ਹੈ ਜਿਹੜਾ ਡੱਲੇਵਾਲ ਸਾਹਿਬ ਤੇ ਮੜ ਦੇਣਗੇ ਜੀ।
ਜੀ। ਦੇਖੋ, ਹੁਣ ਸਰਕਾਰ ਸਾਥ ਦੇ ਰਹੀ ਹੈ ਭਗਵੰਤ ਮਾਨ ਦੀ ਕਿ ਕਿਸਾਨਾਂ ਸਾਥ ਦੇਣ ਤੇ ਉਤਰੀ ਹੋਈ ਹੈ, ਪਰ ਐ ਨਾ ਹੋਵੇ ਕਿ ਜਿਹੜੇ ਰੋਜ਼ ਬਿਆਨਬਾਜ਼ੀਆਂ ਹੋ ਰਹੀਆਂ, ਮੀਟਿੰਗਾਂ ਹੋ ਰਹੀਆਂ, ਭਗਵੰਤ ਮਾਨ ਜੀ ਪਿੱਛੇ ਹੋ ਜਾਣ ਤੇ ਬਹੁਤ ਵੱਡਾ ਨੁਕਸਾਨ ਹੋ ਜੇ, ਕਿਉਂਕਿ ਦੇਖੋ ਇਕੱਲੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ, ਦੇਸ਼ ਦੇ ਹਰੇਕ ਇੱਕ ਘਰ ਦਾ ਫਾਇਦਾ ਹੋਣਾ, ਸਭ ਨੂੰ ਚੀਜ਼ਾਂ ਸਸਤੀਆਂ ਮਿਲਣਗੀਆਂ, ਅਸੀਂ ਮੰਨਦੇ ਹਾਂ, ਪਰ ਗੱਲ ਉੱਥੇ ਹੀ ਹੈ, ਜੇ ਸਰਕਾਰ ਪਿੱਛੇ ਹੋ ਗਈ ਤਾਂ ਫਿਰ ਬਹੁਤ ਵੱਡਾ ਨੁਕਸਾਨ ਕਰਾ ਬੈਠਣਗੇ।
ਦੇਖੋ ਸੋਢੀ ਸਾਹਿਬ, ਸਰਕਾਰ ਨੂੰ ਵੀਕ ਪੁਆਇੰਟ ਜਾ ਰਿਹਾ ਜੀ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਬਾਰ-ਬਾਰ ਕਿਉਂ ਕਹਿੰਦੇ ਆ ਵੀ ਜਦੋਂ ਇੱਕ ਸਰਕਾਰ ਦੀ ਗੱਲ ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਨਾਲ ਹੋ ਰਹੀ ਹੈ, ਡੱਲੇਵਾਲ ਸਾਹਿਬ ਦੀ ਜਥੇਬੰਦੀ ਮਤਲਬ ਪੂਰੇ ਲੋਕਾਂ ਦਾ ਜਿਹਨੂੰ ਕਹਿੰਦੇ ਨੇ ਇੱਕ ਗੱਠਜੋੜ ਬਣਾਇਆ ਗਿਆ ਜੀ ਐਸਕੇਐਮ।
ਜੀ। ਜੀ।
ਤੁਸੀਂ ਐਸਕੇਐਮ ਦੇ ਟੁਕੜੇ ਕਰ ਰਹੇ ਹੋ, ਐਸਕੇਐਮ ਟੂ ਬਣਾ ਰਹੇ ਹੋ, ਐਸਕੇਐਮ ਭਾਰਤ ਬਣਾ ਰਹੇ ਹੋ, ਇਹਦਾ ਮਤਲਬ ਤੁਸੀਂ ਨਹੀਂ ਚਾਹੁੰਦੇ। ਤੁਸੀਂ ਆਪਣੇ ਕਮੈਂਟ ਪੜ੍ਹ ਕੇ ਦੇਖੋ, ਲੋਕ ਤੁਹਾਨੂੰ ਬੀਜੇਪੀ ਦਾ ਦੱਸਦੇ ਆ ਏਜੰਟ ਜੀ, ਪੰਧੇਰ ਸਾਹਿਬ ਨੂੰ ਖੁਦ ਬੀਜੇਪੀ ਦਾ ਏਜੰਟ ਦੱਸ ਰਹੇ ਆ। ਕਿਉਂ ਦੱਸ ਰਹੇ ਆ? ਕਿਉਂਕਿ ਉਹ ਬਣਦਾ ਹੋਇਆ ਜਿਹੜਾ ਕੰਮ ਹੈ ਜਿਹਦੇ ਪਿੱਛੇ ਡੱਲੇਵਾਲ ਸਾਹਿਬ ਬੈਠੇ ਆ ਜਾਂ ਪੰਜਾਬ ਦੇ ਲੋਕ ਜਾਂ ਪੂਰੇ ਹਿੰਦੁਸਤਾਨ ਦੇ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਤਿੰਨ ਕਾਲੇ ਕਾਨੂੰਨ ਕਾਨੂੰਨ ਰੱਦ ਕਰਾਉਣ ਦੀ ਜਾਂ ਐਮਐਸਪੀ ਤੇ ਗੱਲ ਕਰਨ ਦੀ, ਦੇਖੋ ਉਹ ਸਾਰੇ ਲੋਕਾਂ ਵਾਸਤੇ, ਉਹ ਇਕੱਲੇ ਡੱਲੇਵਾਲ ਸਾਹਿਬ ਵਾਸਤੇ ਨਹੀਂ। ਲੇਕਿਨ ਉਸ ਤੋਂ ਅਗਰ ਅਸੀਂ ਲੀਹ ਪਾੜ ਕੇ ਚੱਲਣ ਦੀ ਗੱਲ ਕਰੂੰਗੇ, ਜੋ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਵੀ ਲੀਹ ਪਾੜ ਕੇ ਕਦੇ ਨਹੀਂ ਚੱਲਣਾ ਚਾਹੀਦਾ। ਕੋਈ ਸਮਾਂ ਮਿੱਢਿਆ ਵਾ ਹੁੰਦਾ, ਕੋਈ ਟਾਈਮ ਮਿੱਢਿਆ ਵਾ ਹੁੰਦਾ, ਲੋਕਾਂ ਨੇ ਇੱਕ ਟਾਈਮ ਕੱਢ ਕੇ ਤੁਹਾਡੇ ਕੋਲ ਆਉਣਾ ਹੁੰਦਾ। ਲੋਕ ਕਨਫਿਊਜ਼ ਹੋ ਰਹੇ ਆ ਵੀ ਅੱਜ ਸ਼ੰਭੂ ਬਾਰਡਰ ਤੇ ਆਈਏ, ਲੋਕ ਕਨਫਿਊਜ਼ ਹੋ ਰਹੇ ਆ ਵੀ ਅਸੀਂ ਬਾਰਾਂ ਤਰੀਕ ਨੂੰ ਡੱਲੇਵਾਲ ਸਾਹਿਬ ਦੇ ਖਨੌਰੀ ਜਾਈਏ, ਜਾਂ ਲੋਕ ਕਨਫਿਊਜ਼ ਹੋ ਰਹੇ ਆ ਵੀ ਚੌਦਾਂ ਤਰੀਕ ਨੂੰ ਜਿਹੜੀ ਦਿੱਲੀ ਆ ਉਹਦੀ ਮੀਟਿੰਗ 'ਚ ਕਿਵੇਂ ਸਪੋਰਟ ਕਰੀਏ ਜੀ। ਤੁਸੀਂ ਪਬਲਿਕ ਨੂੰ ਕਨਫਿਊਜ਼ ਨਾ ਜੀ ਕਰੋ। ਤੁਸੀਂ ਅਗਰ ਇਕਜੁੱਟਤਾ ਨਹੀਂ ਦਿਖਾਉਣੀ, ਤੁਸੀਂ ਅਗਰ ਸਪੋਰਟ ਨਹੀਂ ਕਰਨੀ ਡੱਲੇਵਾਲ ਸਾਹਿਬ ਦੀ ਜਾਂ ਸੱਚਾਈ ਦੀ, ਤਾਂ ਪਲੀਜ਼ ਅਲੱਗ ਜਿਹੜੇ ਤੁਸੀਂ ਪ੍ਰੋਗਰਾਮ ਬਣਾਉਂਦੇ ਆ, ਅਲੱਗ ਕਾਨਫਰੰਸਾਂ ਕਰਦੇ ਆ, ਇਹਦੇ ਵਿੱਚ ਲੋਕਾਂ ਨੂੰ ਪਾ ਕੇ ਕਨਫਿਊਜ਼ ਨਾ ਕਰੋ ਜੀ।
ਨਹੀਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਸ਼ਰਮਾ ਜੀ, ਦੇਖੋ ਇਹਨਾਂ ਸਾਰਿਆਂ ਦੇ ਕਹਿਣ ਤੇ ਉਹ ਮਰਨ ਵਰਤ ਸ਼ੁਰੂ ਕੀਤਾ ਇੱਕ ਇੰਨੇ ਬਜ਼ੁਰਗ ਵਿਅਕਤੀ ਨੇ। ਹੁਣ ਜਦੋਂ ਇਹ ਮਰਨ ਵਰਤ ਕਿਤੇ ਨਾ ਕਿਤੇ ਸਕਸੈਸਫੁਲ ਹੋਣ ਜਾ ਰਿਹਾ, ਧਰਨਾ ਸਹੀ ਲੀਹ ਤੇ ਆਉਣ ਲੱਗਿਆ, ਕਿਉਂਕਿ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਸੀ। ਕਈ ਵਾਰ ਪੰਜਾਬ ਬੰਦ ਹੋਇਆ, ਸਰਕਾਰ ਨੇ ਵੀ ਸਾਫ਼ ਕਿਹਾ ਵੀ ਨੁਕਸਾਨ ਹੁੰਦਾ ਹੈ, ਆਮ ਲੋਕਾਂ ਨਾਲ ਵੀ ਅਸੀਂ ਜਦੋਂ ਗੱਲਬਾਤ ਹੋਈ ਦਿਖਾਈ, ਆਮ ਲੋਕ ਵੀ ਉਹਦੇ 'ਚ ਕਾਫੀ ਦੁਖੀ ਦੇਖੇ। ਹੁਣ ਜਦੋਂ ਇਹ ਧਰਨਾ ਐਨ ਟਾਈਮ ਤੇ ਆ ਗਿਆ, ਤੁਸੀਂ ਹੁਣ ਸਾਥ ਛੱਡ ਰਹੇ ਹੋ, ਜਾਂ ਤਾਂ ਤੁਸੀਂ ਪਹਿਲਾਂ ਨਾਲ ਬਹਿੰਦੇ ਨਾ, ਜਾਂ ਤੁਹਾਨੂੰ ਹੀਰੋ ਨਹੀਂ ਬਣਾਇਆ ਗਿਆ ਤਾਂ ਹੁਣ ਤੁਸੀਂ ਪਿੱਛੇ ਹਟ ਰਹੇ ਹੋ।
ਦੇਖੋ, ਸਾਥ ਵੀ ਛੱਡ ਦੋ, ਅਸੀਂ ਇਹ ਨਹੀਂ ਕਹਿੰਦੇ ਵੀ ਸਾਥ ਕਿਉਂ ਛੱਡਣਾ, ਸਾਥ ਛੱਡ ਦੋ, ਲੇਕਿਨ ਪ੍ਰੋਗਰਾਮ ਨੂੰ ਗਲਤ ਕਰਨ ਦੀ ਕੋਸ਼ਿਸ਼ ਨਾ ਕਰੋ, ਪਬਲਿਕ ਨੂੰ ਉਲਝਾਉਣ ਦੀ ਕੋਸ਼ਿਸ਼ ਨਾ ਕਰੋ।
ਜੀ।
ਕੋਈ ਪਬਲਿਕ ਜਿਹੜੀ ਬੋਲ ਰਹੀ ਹੈ ਵੀ ਕਿਸਾਨ ਜਥੇਬੰਦੀ ਅੱਜ ਪੰਜਾਬ ਬੰਦ ਕਰ ਦਿੰਦੀ ਹੈ, ਕਿਸਾਨ ਜਥੇਬੰਦੀ ਕਹਿੰਦੀ ਅਸੀਂ ਟੋਲ ਪਲਾਜ਼ੇ ਬੰਦ ਕਰ ਦਿੰਦੇ ਹਾਂ, ਕਿਸਾਨ ਜਥੇਬੰਦੀ ਕਹਿੰਦੀ ਅਸੀਂ ਟ੍ਰੇਨਾਂ ਰੋਕਣੀਆਂ ਜੀ। ਦੇਖੋ, ਇਹ ਚੀਜ਼ਾਂ ਦੇ ਨਾਲ ਆਮ ਪਬਲਿਕ ਜਿਹੜੀ ਪਰੇਸ਼ਾਨ ਹੁੰਦੀ ਹੈ। ਜਿੰਨੀ ਵਾਰ ਵੀ ਪੰਧੇਰ ਸਾਹਿਬ ਨੇ ਬਿਆਨ ਦਿੱਤਾ, ਜਿੰਨੀ ਵਾਰ ਵੀ ਪੰਧੇਰ ਸਾਹਿਬ ਦੀ ਪੋਸਟ ਆਈ ਹੈ, ਉਹਦੇ ਵਿੱਚ ਹਮੇਸ਼ਾ ਹੀ ਪਬਲਿਕ ਦਾ ਨੁਕਸਾਨ ਹੋਇਆ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਡੱਲੇਵਾਲ ਸਾਹਿਬ ਜੋ ਪ੍ਰੋਗਰਾਮ ਕਰਦੇ ਹੋਣ ਉੱਥੇ ਲੋਕਾਂ ਦਾ ਟਾਈਮ ਖਰਾਬ ਹੁੰਦਾ, ਉਹ ਉਹ ਗਲਤ ਹੋ ਰਿਹਾ, ਲੇਕਿਨ ਕਿਤੇ ਨਾ ਕਿਤੇ ਸਿਸਟਮ ਤਾਂ ਗੱਲ ਹੋ ਰਹੀ ਹੈ, ਸਰਕਾਰ ਦੇ ਨਾਲ ਕੁਛ ਤਾਂ ਕੁਛ ਗੱਲ ਹੋ ਰਹੀ ਹੈ। ਦੇਖੋ, ਇੱਕ ਸਾਲ ਹੋ ਚੱਲਿਆ ਜੀ, ਤਿੰਨ ਦਿਨ ਬਾਅਦ ਇੱਕ ਸਾਲ ਹੋ ਜਾਣਾ ਜੀ ਜੋ ਸੰਘਰਸ਼ ਟੂ ਚੱਲ ਰਿਹਾ, ਉਹਦੇ ਵਿੱਚ ਅਗਰ ਦੇਖਿਆ ਜਾਵੇ ਗਿਆਰਾਂ ਮਹੀਨੇ ਕੁਛ ਦਿਨ ਬਾਅਦ ਸਰਕਾਰ ਨੇ ਆਪਣੇ ਜਿਹੜੇ ਗੋਡੇ ਟੇਕੇ ਸੀਗੇ, ਕੁਛ ਗੱਲ ਕਰਨ ਵਾਸਤੇ ਅੱਗੇ ਵਧੀ ਸੀਗੀ, ਇੱਕ ਸਾਲ ਦੀ ਮਿਹਨਤ ਲੱਗੀ ਹੈ। ਤੁਸੀਂ ਇੱਕ ਸਾਲ ਦੀ ਮਿਹਨਤ ਨੂੰ ਪਾਣੀ ਦੇ ਵਿੱਚ ਨਾ ਪਾਓ, ਲੋਕਾਂ ਨੂੰ ਕਨਫਿਊਜ਼ ਨਾ ਕਰੋ। ਮੈਂ ਫੇਰ ਦੁਬਾਰੇ ਕਹੂੰਗਾ, ਸਪੋਰਟ ਕਰਨੀ ਆ ਕਰੋ, ਨਹੀਂ ਸਾਈਡ ਤੇ ਹੋ ਜਾਓ, ਤੁਸੀਂ ਅਲੱਗ ਪ੍ਰੋਗਰਾਮ ਬਣਾਉਂਦੇ ਆ, ਲੋਕ ਕਨਫਿਊਜ਼ ਹੋ ਰਹੇ ਆ। ਇਹ ਨਾ ਹੋਵੇ ਵੀ ਲੋਕ ਡੰਡੇ ਲੈ ਕੇ ਕਿਸਾਨ ਜਥੇਬੰਦੀਆਂ ਦੇ ਪਿੱਛੇ ਪੈ ਜਾਣ। ਮੈਂ ਚੈਨਲ ਤੇ ਖੁੱਲ੍ਹ ਕੇ ਕਹਿ ਰਿਹਾ ਕਿਉਂਕਿ ਪੋਜੀਸ਼ਨ ਬਣਦੀ ਨਜ਼ਰ ਆ ਰਹੀ ਹੈ ਨਾ ਜਥੇਬੰਦੀਆਂ ਵੱਲੋਂ।
ਸ਼ਰਮਾ ਜੀ, ਮੈਂ ਮਾਫੀ ਚਾਹਾਂਗਾ, ਇੱਕ ਉਦਾਹਰਨ ਦੇਣਾ ਚਾਹਾਂਗਾ। ਦੇਖੋ ਵੀ ਡੱਲੇਵਾਲ ਸਾਹਿਬ ਬੜਾ ਮੂੰਹ ਦੇ ਮਿੱਠੇ ਹੋ ਕੇ ਬੋਲਦੇ ਨੇ, ਉਹ ਕਲੀਅਰ ਨਹੀਂ ਕਹਿ ਰਹੇ ਵੀ ਮੈਂ ਪਿੱਛੇ ਆ, ਠੀਕ ਹੈ। ਸਾਡੇ ਵੀ ਇੱਕ ਹੈਗੇ ਨੇ ਇੱਕ ਦੋ ਬੰਦੇ ਪੰਡਤ ਵਰਗੇ, ਉਹ ਵੀ ਏਦਾਂ ਹੀ ਮੂੰਹ ਦੇ ਮਿੱਠੇ ਨੇ। ਤੇ ਜੇਕਰ ਗੱਲ ਕਰਨੀ ਸਿੱਧੀ ਕਰੋ ਨਾ, ਤੇ ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਹੋ। ਕੱਲ੍ਹ ਅੱਜ ਤੁਸੀਂ ਸ਼ੰਭੂ ਬਾਰਡਰ ਤੇ ਲੋਕ ਇਕੱਠੇ ਕਰ ਲਏ, ਮੀਡੀਆ ਬੁਲਾ ਲਿਆ, ਖਾਸ ਕਰ ਪਟਿਆਲਾ ਦਾ ਮੀਡੀਆ ਇਕੱਠਾ ਹੋਇਆ ਸਪੈਸ਼ਲ, ਰਾਜਪੁਰਾ, ਪਟਿਆਲਾ, ਚੰਡੀਗੜ੍ਹ ਤਿੰਨਾਂ ਨੂੰ ਕਾਲ ਕੀਤੀ ਗਈ। ਤੇ ਪਰ ਗੱਲ ਉੱਥੇ ਆ ਜਾਂਦੀ ਹੈ ਕਿ ਕੁਛ ਯਾਨੀ ਕਿ ਜਿਹੜੇ ਬੰਦੇ ਹੁੰਦੇ ਨਾ ਇਸ ਤਰ੍ਹਾਂ ਦੇ, ਉਹਨਾਂ ਕਰਕੇ ਦੇਖੋ ਇਕੱਲਾ ਕਿਸਾਨੀ ਅੰਦੋਲਨ ਨਹੀਂ ਕਹਿ ਰਿਹਾ, ਪਿੱਛੇ ਵੀ ਕਈ ਅੰਦੋਲਨ ਸ਼ੁਰੂ ਹੋਏ। ਭਗਤ ਸਿੰਘ ਤੋਂ ਲੈ ਕੇ ਜਦੋਂ ਸਾਡੀ ਆਜ਼ਾਦੀ ਹੋਈ ਉਸ ਤੋਂ ਲੈ ਕੇ ਕਈ ਅੰਦੋਲਨ ਹੋਏ, ਕਈਆਂ 'ਚ ਪਾੜ ਪਏ, ਗੱਦਾਰ ਲੋਕ ਇਕੱਠੇ ਹੋਏ। ਇਹ ਸਾਰੇ ਜਿਹੜੀਆਂ ਕੁਰਬਾਨੀਆਂ ਹੋਈਆਂ ਉਹਦੇ ਵਿੱਚ ਵੀ ਇੱਕ ਗੱਦਾਰ ਸੀਗੇ, ਉਹਨਾਂ ਦੇ ਨਾਮ ਵੀ ਆਏ ਨੇ, ਪਰ ਮੈਂ ਹੁਣ ਮੁੱਦਾ ਜਾਣਨਾ ਚਾਹੁੰਦਾ। ਇਹ ਉਹੀ ਹੋ ਰਿਹਾ ਕਿ ਇਹ ਗੱਦਾਰਾਂ ਦਾ ਕੰਮ ਹੋਣ ਲੱਗ ਗਿਆ ਇਸ ਧਰਨੇ ਵਿੱਚ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਅਗਰ ਇਹ ਚੀਜ਼ਾਂ ਨਾ ਹੋਣ ਤਾਂ ਸਾਨੂੰ ਨਹੀਂ ਲੱਗਦਾ ਵੀ ਜਿਹੜਾ ਮੋਰਚਾ ਇੰਨਾ ਲੰਬਾ ਚਲੇ ਜਾਂਦਾ, ਜਾਂ ਸਾਨੂੰ ਸਭ ਤੋਂ ਬੜਾ ਜਿਹੜਾ ਹੁਣ ਖਤਰਾ ਪੈਦਾ ਹੋਇਆ ਵਾ ਜਾਂ ਲੋਕਾਂ ਨੂੰ ਖਤਰਾ ਪੈਦਾ ਹੋਇਆ ਵਾ ਵੀ ਇਹ ਸੰਘਰਸ਼ ਕਿਆ ਬਾਪੂ ਦੀ ਜਾਨ ਲੈ ਕੇ ਜਾਊਗਾ, ਡੱਲੇਵਾਲ ਸਾਹਿਬ ਦੀ ਜਾਨ ਲੈ ਕੇ ਜਾਊਗਾ, ਕਿਉਂਕਿ ਉਹ ਤਾਂ ਆਪਣੇ ਅਟਲ ਵਿਸ਼ਵਾਸ ਤੇ ਖੜੇ ਆ। ਲੇਕਿਨ ਜਿਹੜੀ ਬਾਕੀ ਹੋਰ ਜਥੇਬੰਦੀਆਂ, ਜਿਵੇਂ ਪੰਧੇਰ ਸਾਹਿਬ ਦੀ ਗੱਲ ਕਰਦੇ ਆ ਆਪਾਂ, ਲੱਖੋਵਾਲ ਸਾਹਿਬ ਦੀ ਗੱਲ ਕਰਦੇ ਆ ਜਾਂ ਚੜੂਨੀ ਸਾਹਿਬ ਦੀ ਗੱਲ ਕਰਦੇ ਆ, ਟਿਕੈਤ ਦੀ ਗੱਲ ਕਰਦੇ ਆ, ਉਹ ਜਥੇਬੰਦੀਆਂ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਦੀ ਮਿਹਨਤ ਤੇ ਪਾਣੀ ਪਾ ਰਹੀਆਂ, ਮਿਹਨਤ ਤੇ ਪਾਣੀ ਫੇਰ ਰਹੀਆਂ। ਜਿਹੜੀ ਵੀਰ ਨੇ ਕਮੈਂਟ ਕਰਿਆ ਹੀਰੋ ਦਾ ਵੀ ਹੀਰੋ ਬਣਨਾ ਚਾਹੁੰਦੇ ਆ, ਬਿਲਕੁਲ ਹੀਰੋ ਬਣਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਤੁਸੀਂ ਆਪਣੀ ਹੀਰੋਗਿਰੀ ਬਾਅਦ ਚ ਲੈ ਲਿਓ, ਤੁਸੀਂ ਆਪਣੀ ਪ੍ਰਧਾਨਗੀ ਬਾਅਦ ਚ ਲੈ ਲਿਓ। ਪਹਿਲਾਂ ਜਿਹੜੇ ਮੰਚ ਤੇ ਅਸੀਂ ਇਕੱਠੇ ਹੋਏ ਹਾਂ, ਜਿਹੜੇ ਮਕਸਦ ਨੂੰ ਇਕੱਠੇ ਹੋਏ ਹਾਂ, ਉਹ ਪੂਰੇ ਦੇਸ਼ ਦਾ ਮਕਸਦ ਹੈ, ਇਕੱਲੇ ਪੰਜਾਬ ਦਾ, ਇਕੱਲੇ ਡੱਲੇਵਾਲ ਸਾਹਿਬ ਦਾ ਮਕਸਦ ਨਹੀਂ ਹੈਗਾ। ਉਸ ਮਕਸਦ ਨੂੰ ਅਗਰ ਕਾਮਯਾਬ ਕਰਨਾ ਤਾਂ ਸਾਨੂੰ ਇਕਜੁੱਟ ਹੋਣਾ ਪੈਣਾ। ਅਗਰ ਇਕਜੁੱਟ ਨਹੀਂ ਹੋਊਗਾ, ਮੈਂ ਤੀਜੀ ਵਾਰ ਫੇਰ ਕਹੂੰਗਾ, ਤਾਂ ਅਲੱਗ ਪ੍ਰੋਗਰਾਮ ਬਣਾਉਣੇ ਜਿਹੜੇ ਤੁਸੀਂ ਬੰਦ ਕਰਨੇ ਪੈਣੇ ਆ, ਕਿਉਂਕਿ ਲੋਕ ਕਨਫਿਊਜ਼ ਹੋ ਰਹੇ ਆ ਜੀ।
ਦੇਖੋ, ਮੈਂ ਸਾਫ਼ ਸਪਸ਼ਟ ਕਹਾਂਗਾ, ਆਪਾਂ ਲਾਈਵ ਪਹਿਲਾਂ ਵੀ ਕੀਤਾ ਸੀ, ਗੁਰਨਾਮ ਸਿੰਘ ਚੜੂਨੀ ਸਿਰਫ ਅੱਜ ਸਤੱਤਰਵਾਂ ਦਿਨ ਹੈ ਡੱਲੇਵਾਲ ਦਾ, ਸਿਰਫ ਤਿੰਨ ਘੰਟੇ ਹਰਿਆਣਾ ਬੈਠੇ ਸੀ ਭੁੱਖੇ, ਤਿੰਨ ਘੰਟੇ ਉੱਠ ਗਏ, ਠੀਕ ਹੈ। ਪੰਧੇਰ ਸਾਹਿਬ ਇੱਕ ਦਿਨ ਵੀ ਯਾਨੀ ਬੈਠੇ ਨਹੀਂ। ਪੰਧੇਰ ਸਾਹਿਬ ਹਾਲਾਂਕਿ ਖਨੌਰੀ ਬਾਰਡਰ ਵੀ ਬਹੁਤ ਘੱਟ ਸਮੇਂ ਲਈ ਗਏ ਨੇ, ਕਿਉਂਕਿ ਉਹ ਸ਼ੰਭੂ ਬਾਰਡਰ ਦੇ ਸਮੇਂ ਬਤੀਤ ਕਰ ਰਹੇ ਨੇ। ਉਹਨਾਂ ਉਹ ਕਹਿੰਦੇ ਨੇ ਮੇਰੇ ਫੈਨ ਫਾਲੋਅਰਸ ਉਰੇ ਬੜੇ ਨੇ। ਹਾਲਾਂਕਿ ਉੱਥੇ ਕਈ ਮੌਤਾਂ ਵੀ ਹੋਈਆਂ, ਗੈਸ ਅਥਰੂ ਗੈਸ ਦੇ ਗੋਲੇ ਵੀ ਡਿੱਗੇ। ਪਿਛਲੇ ਸਾਲ ਉੱਥੇ ਮੇਰੀ ਬਹਿਸ ਹੋਈ ਸੀ ਇਸੇ ਚੈਨਲ ਦੇ ਵੱਲੋਂ, ਬਹਿਸ ਹੋਈ ਸੀ ਮੇਰੀ ਸਵਰਨ ਸਿੰਘ ਪੰਧੇਰ ਦੇ ਨਾਲ ਵੀ ਤੁਸੀਂ ਅੱਗੇ ਕਿਉਂ ਜਾਂਦੇ, ਨੌਜਵਾਨ ਨੂੰ ਅੱਗੇ ਕਰਦੇ ਹੋ ਡੰਡੇ ਖਾਣ ਲਈ। ਤਾਂ ਉਹ ਕਹਿੰਦੇ ਵੀ ਅਸੀਂ ਆਗੂ ਹਾਂ, ਜੇ ਅਸੀਂ ਅੱਗੇ ਜਾਵਾਂਗੇ ਤਾਂ ਕਹਿੰਦੇ ਇਹਨਾਂ ਨੂੰ ਰਾਹ ਕੌਣ ਦਿਖਾਏਗਾ। ਦੇਖੋ,
ਹਾਂ ਬਿਲਕੁਲ ਬਿਲਕੁਲ, ਦੇਖੋ ਅਸੀਂ ਕਿੰਨੀ ਵਾਰ ਕਿਹਾ ਵੀ ਅਗਰ ਦੇਸ਼ ਦੀ ਗੱਲ ਕਰਦੇ ਹਾਂ, ਦੇਸ਼ ਦੀ ਆਰਮੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕਿੰਨੇ ਮੰਤਰੀਆਂ ਦੇ ਬੇਟੇ ਆ ਜਿਹੜੇ ਫੌਜ ਦੇ ਵਿੱਚ, ਆਰਮੀ ਦੇ ਵਿੱਚ ਆ ਜਾਂ ਸ਼ਹੀਦ ਹੋਏ ਆ, ਜਾਂ ਕੋਈ ਇੱਕ ਕਿਸਮ ਦੀ ਵੀ ਜੇ ਕਿਸੇ ਦੀ ਦੇਣਦਾਰੀ ਹੋਵੇ ਜੀ।
ਜਾਂ ਜਥੇਬੰਦੀਆਂ ਵੱਲੋਂ ਗੱਲ ਕਰੀਏ, ਇੱਕ ਬਾਪੂ ਡੱਲੇਵਾਲ ਨੂੰ ਛੱਡ ਕੇ, ਇਹਨਾਂ ਦੇ ਪਰਿਵਾਰ ਨੂੰ ਛੱਡ ਕੇ ਪਹਿਲੀ ਵਾਰ ਅਸੀਂ ਦੇਖਿਆ ਵੀ ਕੋਈ ਪਰਿਵਾਰ ਜਾਂ ਆਪਣਾ ਨੁਕਸਾਨ ਕਰਾ ਰਿਹਾ ਜਾਂ ਬਾਪੂ ਡੱਲੇਵਾਲ ਸਾਹਿਬ ਇੱਕ ਅੰਦਰ ਦਿਲ ਤੋਂ ਕਿਤੇ ਨਾ ਕਿਤੇ ਆਪਣੇ ਉਸ ਧਰਨੇ ਤੇ ਬੈਠੇ ਆ। ਨਹੀਂ ਬਾਕੀ ਜਥੇਬੰਦੀਆਂ ਨੇ ਕਿਹਾ ਇਹ ਐਲਾਨ ਕਰਦੇ ਆ, ਮਾਈਕ ਫੜਦੇ ਆ, ਆਪਣੀ ਇਹ ਮੀਟਿੰਗਾਂ ਦੱਸ ਦਿੰਦੇ ਆ, ਇਹ ਮੀਟਿੰਗਾਂ ਕਰਦੇ ਰਹਿ ਜਾਂਦੇ ਆ। ਉਧਰ ਲੋਕ ਸਾਡਾ ਜਵਾਨ ਆ ਜਿਹੜਾ ਸਾਡਾ ਪੰਜਾਬ ਦਾ ਇੱਕ ਹਰ ਇੱਕ ਵਿਅਕਤੀ ਹੈ ਜਿਹੜਾ ਇੰਨਾ ਇਮੋਸ਼ਨਲ ਹੈ, ਇੰਨਾ ਜਜ਼ਬਾਤੀ ਆ ਵੀ ਉਹ ਜਜ਼ਬਾਤ ਦੇ ਵਿੱਚ ਆ ਕੇ ਅੱਗੇ ਗੋਲੀ ਵੀ ਖਾ ਲੈਂਦਾ, ਪਾਣੀ ਦੇ ਬੁਛਾਰਾਂ ਵੀ ਝੱਲ ਲੈਂਦਾ, ਅੱਥਰੂ ਗੈਸ ਦੇ ਗੋਲੇ ਵੀ ਝੱਲ ਲੈਂਦਾ ਜੀ।
ਸ਼ਰਮਾ ਜੀ, ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਤੇ ਦੇਖੋ ਸਾਰੇ ਕਿਸਾਨ ਆਗੂਆਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡਾ ਨਾ ਤਾਂ ਪੰਧੇਰ ਸਾਹਿਬ ਨਾਲ ਕੋਈ ਵੈਰ ਹੈ, ਨਾ ਕੋਈ ਸਾਡੀ ਉਹਨਾਂ ਨਾਲ ਲਾਗ ਡਾਟ ਹੈ, ਨਾ ਕੋਈ ਸਾਡਾ ਪਿਆਰ ਹੈ, ਨਾ ਸਾਡਾ ਡੱਲੇਵਾਲ ਸਾਹਿਬ ਨਾਲ ਅਜਿਹਾ ਕੁਛ ਹੈ, ਨਾ ਕਿਸੇ ਕਿਸਾਨ ਜਥੇਬੰਦੀ ਨਾਲ ਹੈ, ਤੁਹਾਡਾ ਵੀ ਨਹੀਂ ਹੈ, ਸਾਡੇ ਚੈਨਲ ਦਾ ਵੀ ਨਹੀਂ ਹੈ। ਪਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜੋ ਸੱਚ ਹੋ ਰਿਹਾ ਉਹ ਸੱਚ ਪੰਜਾਬ ਦੇ ਲੋਕਾਂ ਨੂੰ ਦਿਖਾਈਏ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਔਖੇ ਸਮੇਂ ਚੋਂ ਨਿਕਲਣਾ ਪੈ ਰਿਹਾ ਹੈ। ਪਹਿਲਾਂ ਕਰੋਨਾ ਵਾਇਰਸ ਆਇਆ ਸੀ, ਉਸਨੇ ਇੰਨੇ ਲੋਕਾਂ ਨੂੰ ਯਾਨੀ ਕਿ ਅੱਜ ਤੱਕ ਉਹਦੇ ਦਰਦ ਨਹੀਂ ਝੱਲ ਹਟੇ, ਠੀਕ ਹੈ। ਉਹ ਕਰੋਨਾ ਵਾਇਰਸ ਲੋਕਾਂ ਦੇ ਕਈ ਕੰਮਕਾਰ ਬੰਦ ਰਹੇ। ਹੁਣ ਇਹ ਕਿਸਾਨੀ ਅੰਦੋਲਨ ਚੱਲ ਰਿਹਾ ਇੱਕ ਸਾਲ ਤੋਂ, ਸ਼ੰਭੂ ਤੋਂ ਅੱਗੇ ਜਾਣਾ ਬਹੁਤ ਔਖਾ ਹੋ ਰਿਹਾ, ਲੋਕਾਂ ਨੂੰ ਹਰਿਆਣੇ ਵੜਨ ਲਈ ਘੁੰਮ ਕੇ ਜਾਣਾ ਪੈਂਦਾ। ਪਰ ਇਹ ਜਿਹੜੇ ਲੋਕ ਨੇ ਜਿਹੜੇ ਮਹਾਪੰਚਾਇਤਾਂ ਰੋਜ਼ ਇਕੱਠੀਆਂ ਕਰ ਰਹੇ ਨੇ, ਇਹ ਇਹਨਾਂ ਨੂੰ ਆਮ ਲੋਕਾਂ ਦਾ ਦੁੱਖ ਦਰਦ ਨਹੀਂ ਦਿਖ ਰਿਹਾ। ਤੁਸੀਂ ਸਹੀ ਕਿਹਾ, ਸੱਤ ਸੌ ਅਠਾਨਵੇਂ ਜਿਹੜੇ ਸ਼ਹੀਦ ਹੋ ਗਏ ਉਹਨਾਂ ਬਾਰੇ ਪੰਧੇਰ ਸਾਹਿਬ ਇੱਕ ਵਾਰ ਨਹੀਂ ਬੋਲੇ।
ਹਾਂ ਬਿਲਕੁਲ, ਦੇਖੋ ਉਹਨਾਂ ਦੇ ਪਰਿਵਾਰਾਂ ਨੂੰ ਕੌਣ ਪੁੱਛ ਰਿਹਾ ਜੀ? ਕਿਆ ਅੱਜ ਰਾਜੇਵਾਲ ਸਾਹਿਬ ਗਏ ਆ, ਉਗਰਾਹਾਂ ਸਾਹਿਬ ਗਏ ਆ, ਚਲੋ ਉਸ ਟਾਈਮ ਸਪੋਰਟ ਕੀਤੀ ਹੋਊਗੀ, ਥੋੜਾ ਬਹੁਤਾ ਬਿਆਨ ਵੀ ਦੇ ਦਿੱਤਾ ਹੋਊਗਾ ਜਾਂ ਥੋੜੀ ਬਹੁਤੀ ਮਦਦ ਵੀ ਕਰ ਦਿੱਤੀ ਹੋਊਗੀ, ਲੇਕਿਨ ਉਹਨਾਂ ਦੀ ਭਰਪਾਈ ਥੋੜ੍ਹਾ ਕਰ ਸਕਦੇ ਆ। ਉਹ ਪਰਿਵਾਰ ਦੇ ਜੋ ਇੱਕ ਜੀ ਚਲੇ ਗਿਆ, ਚਾਹੇ ਬਜ਼ੁਰਗ ਗਿਆ, ਚਾਹੇ ਸ਼ੁਭਕਰਨ ਵਰਗਾ ਸਾਡਾ ਜਵਾਨ ਗਿਆ, ਉਹ ਭਰਪਾਈ ਨਹੀਂ ਕਰ ਸਕਦੇ। ਇਹੀ ਨੁਕਸਾਨ ਨਾ ਹੋਵੇ, ਸਾਡੇ ਲੋਕਾਂ ਦਾ ਨੁਕਸਾਨ ਨਾ ਹੋਵੇ, ਦੇਸ਼ ਦਾ ਪੰਜਾਬ ਦਾ ਨੁਕਸਾਨ ਨਾ ਹੋਵੇ, ਪੰਜਾਬ ਦੀ ਨੌਜਵਾਨ ਬਜ਼ੁਰਗ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਕਹਿੰਦੇ ਹਾਂ ਜੋ ਪ੍ਰੋਗਰਾਮ ਚੱਲਦਾ, ਜੋ ਧਰਨਾ ਚੱਲਦਾ ਆ ਰਿਹਾ, ਬਾਰਾਂ ਮਹੀਨੇ ਤੋਂ ਧਰਨਾ ਚੱਲਦਾ ਆ ਰਿਹਾ, ਬਾਰਾਂ ਮਹੀਨੇ ਪੂਰੇ ਹੋਣੇ ਵਾਲੇ ਤਿੰਨ ਦਿਨ ਬਾਅਦ, ਅਗਰ ਉਹ ਧਰਨੇ ਨੂੰ ਤੁਸੀਂ ਸਫਲ ਬਣਾਉਣਾ ਹੈ ਤਾਂ ਜਿਹੜੀ ਚੌਦਾਂ ਤਰੀਕ ਦੀ ਦਿੱਤੀ ਹੋਈ ਮੀਟਿੰਗ ਹੈ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਕਹਿ ਰਹੇ ਅੱਜ ਅਸੀਂ ਦਸ ਨੂੰ ਕਰ ਰਹੇ ਹਾਂ, ਕੱਲ ਨੂੰ ਉਗਰਾਹਾਂ ਸਾਹਿਬ ਦਾ ਜੋ ਅਸੀਂ ਗਿਆਰਾਂ ਨੂੰ ਕਰ ਰਹੇ ਹਾਂ ਜੀ, ਡੱਲੇਵਾਲ ਸਾਹਿਬ ਕਹਿ ਰਹੇ ਅਸੀਂ ਬਾਰਾਂ ਨੂੰ ਕਰ ਰਹੇ ਹਾਂ, ਫਿਰ ਇੱਕ ਜਥੇਬੰਦੀ ਅੱਜ ਕਹੂਗੀ ਅਸੀਂ ਤੇਰਾਂ ਨੂੰ ਕਰ ਰਹੇ ਹਾਂ। ਸੋ ਏਦਾਂ ਦਾ ਕਰਨਾ ਬੰਦ ਕਰ ਦਿਓ। ਠੀਕ ਹੈ, ਮਹਾਪੰਚਾਇਤ ਬੁਲਾਈ ਗਈ ਹੈ ਖਨੌਰੀ ਦੇ ਵਿੱਚ, ਤੁਸੀਂ ਉੱਥੇ ਜਾ ਕੇ ਸਪੋਰਟ ਕਰੋ, ਕਿਉਂਕਿ ਖਨੌਰੀ ਤੇ ਹੀ ਵਫਦ ਸਰਕਾਰ ਦਾ ਆਇਆ ਸੀ ਜੋ ਗੱਲਬਾਤ ਕਰਨੀ ਸੀ। ਅਗਰ ਸਰਕਾਰ ਇਸ ਚੀਜ਼ ਤੇ ਆ ਕੇ ਕੁੰਟ ਗਈ ਵੀ ਅਸੀਂ ਗੱਲ ਕਿਹੜੀ ਜਥੇਬੰਦੀ ਨਾਲ ਕਰੀਏ, ਫਿਰ ਮੁੜ ਕੇ ਗੱਲਾਂ ਜਾਂ ਮੀਟਿੰਗਾਂ ਦਾ ਹੀ ਟਾਈਮ ਮਿਲਦਾ ਰਹਿ ਜਾਊਗਾ। ਜਿਹੜੇ ਮੁੱਦੇ ਆਪਾਂ ਨੇ ਹੱਲ ਕਰਾਉਣੇ ਆ, ਜਿਹੜੇ ਬਿੱਲ ਰੱਦ ਕਰਾਉਣੇ ਆ, ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ ਆ, ਐਮਐਸਪੀ ਦੀ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੋ ਜਾਣੀ ਜੀ ਫਿਰ।
ਸ਼ਰਮਾ ਜੀ, ਇੱਕ ਹੋਰ ਕਮੈਂਟ ਆ ਗਿਆ ਮੇਰੇ ਕੋਲ, ਮੈਂ ਉਹ ਪੜ੍ਹ ਰਿਹਾ ਸੀ ਨੀਚੇ ਦੇਖ ਕੇ ਵੀ ਲਿਖਿਆ ਆਇਆ ਕਿ ਯਾਨੀ ਕਿ ਮੋਦੀ ਨੇ ਦਿੱਲੀ ਵਿੱਚ ਆਪ ਪਾਰਟੀ ਸਾਫ਼ ਕੀਤੀ, ਜੇਕਰ ਇਹ ਕਿਸਾਨਾਂ ਆਗੂ ਏਦਾਂ ਹੀ ਕਰਨਗੇ ਤਾਂ ਇਹ ਵੀ ਸਾਫ਼ ਹੋਣਗੇ, ਮੋਦੀ ਕਰ ਸਕਦੇ ਨੇ ਕਿਉਂਕਿ ਮੋਦੀ ਬਹੁਤ ਵੱਡਾ ਥੰਮ ਹੈ। ਮੰਨਦੇ ਹੋ? ਆਖਰੀ ਸਵਾਲ।
ਸੋਢੀ ਸਾਹਿਬ ਦੇਖੋ, ਪੰਧੇਰ ਸਾਹਿਬ ਦਾ ਵੀ ਤੁਸੀਂ ਜੇ ਅੱਜ ਦਾ ਸਵੇਰ ਦਾ ਬਿਆਨ ਦੇਖੋਗੇ ਜਾਂ ਕੱਲ੍ਹ ਦੀ ਗੱਲ ਦੇਖੋਗੇ, ਉਹਦੇ ਵਿੱਚ ਭਗਵੰਤ ਮਾਨ ਨੂੰ ਜ਼ਿਆਦਾ ਕੋਸਿਆ ਗਿਆ।
ਜੀ ਜੀ
ਹਾਲਾਂਕਿ ਇਹਨਾਂ ਤਿੰਨ ਕਾਲੇ ਕਾਨੂੰਨਾਂ 'ਚ ਐਮ ਐਸ ਪੀ ਤੇ ਜਿੰਨਾ ਕੁ ਮਾਨ ਸਾਹਿਬ ਦਾ ਰੋਲ ਆ ਜਾਂ ਮਾਨ ਸਾਹਿਬ ਦੀ ਸਰਕਾਰ ਦਾ ਰੋਲ ਆ, ਉਹਦੇ ਵਿੱਚ ਉਹ ਦੋਸ਼ੀ ਆ ਜਾਂ ਨਹੀਂ ਆ, ਉਹ ਅਲੱਗ ਗੱਲ ਹੈ। ਲੇਕਿਨ ਇਹ ਮਸਲਾ ਮਾਨ ਸਾਹਿਬ ਦਾ ਨਹੀਂ ਹੈਗਾ, ਇਹ ਮਸਲਾ ਸੈਂਟਰ ਸਰਕਾਰ ਦਾ। ਮੋਦੀ ਸਾਹਿਬ ਦੀ ਸਰਕਾਰ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਿਆ ਪੰਧੇਰ ਸਾਹਿਬ ਨੇ। ਜਿੰਨੀ ਵੀ ਜ਼ਹਿਰ ਉਗਲੀ ਆ ਮਾਨ ਸਾਹਿਬ ਦੀ ਸਰਕਾਰ ਤੇ ਉਗਲੀ ਆ। ਇਸੇ ਕਰਕੇ ਮਾਨ ਸਾਹਿਬ ਕਹਿੰਦੇ ਆ ਵੀ ਅਗਰ ਸਰਕਾਰ, ਸੂਬਾ ਸਰਕਾਰ ਕਿਸਾਨਾਂ ਦੇ ਨਾਲ ਜਾਣਾ ਚਾਹੁੰਦੀ ਹੈ ਤਾਂ ਕੁਝ ਜਥੇਬੰਦੀਆਂ ਹੈਗੀਆਂ ਜਿਹੜੀਆਂ ਵੀ ਚੰਗਾ ਨਹੀਂ ਮੰਨਦੇ
ਮੈਨੂੰ ਮੈਨੂੰ ਸ਼ਰਮਾ ਜੀ ਮਾਫੀ ਚਾਹਨਾ, ਮੈਨੂੰ ਹਾਸਾ ਵੀ ਆਉਂਦਾ। ਉਹ ਤਾਂ ਪੰਧੇਰ ਸਾਹਿਬ ਨਹੀਂ ਬੋਲਦੇ, ਪਤਾ ਵੀ ਮੋਦੀ ਸਾਹਿਬ ਫਿਰ ਸ਼ੰਭੂ ਬਾਰਡਰ ਤੇ ਹੀ ਪਹੁੰਚਣਗੇ, ਉਹਨਾਂ ਦਾ ਜਹਾਜ਼ ਫਿਰ ਸਿੱਧਾ ਉੱਥੇ ਹੀ ਲੈਂਡ ਹੋਏਗਾ, ਫਿਰ ਇਹਨਾਂ ਨੂੰ ਭੱਜਣ ਦਾ ਰਾਹ ਨਹੀਂ ਮਿਲਣਾ ਪੰਧੇਰ ਸਾਹਿਬ ਨੂੰ।
ਦੇਖੋ, ਚਾਹੇ ਜਹਾਜ਼ ਲੈਣ ਦਾ ਡਰ ਹੋਵੇ, ਚਾਹੇ ਜਹਾਜ਼ ਲੈਣ ਦਾ ਡਰ ਹੋਵੇ, ਚਾਹੇ ਏਜੰਟ ਪਣੇ ਦਾ ਡਰ ਹੋਵੇ, ਜਿਵੇਂ ਅਸੀਂ ਕਹਿੰਦੇ ਆ ਵੀ ਕਮੈਂਟਾਂ ਦੇ ਵਿੱਚ ਲੋਕ ਲਿਖਦੇ ਆ ਵੀ ਮੋਦੀ ਸਾਹਿਬ ਦਾ ਏਜੰਟ ਪੰਧੇਰ ਹੈ ਜੀ।
ਜੀ।
ਮੈਂ ਇਕੱਲਾ ਨਹੀਂ ਕਹਿ ਰਿਹਾ, ਤੁਸੀਂ ਕਮੈਂਟ ਖੋਲ ਕੇ ਦੇਖ ਲਓ, ਜਿੰਨੀਆਂ ਵੀ ਜਿਨ ਜਿੰਨੀਆਂ ਵੀ ਪੰਧੇਰ ਸਾਹਿਬ ਦੀਆਂ ਪੋਸਟ ਆ ਰਹੀਆਂ, ਥੱਲੇ ਜਾ ਕੇ ਨੀਚੇ ਦੇਖੋ ਤਾਂ ਸਹੀ, ਤੁਹਾਨੂੰ ਗੁੱਸਾ ਵੀ ਆਊਗਾ, ਤੁਹਾਨੂੰ ਹਾਸੀ ਵੀ ਆਊਗੀ।
ਹੈ ਕਿ ਜੀ ਮੈਂ ਪੜ੍ਹਿਆ।
ਕਿਉਂ ਗੁੱਸਾ ਇਸ ਕਰਕੇ ਆਊਗਾ ਵੀ ਪਬਲਿਕ ਪਰੇਸ਼ਾਨ ਕਰਨ ਵਾਲੇ ਤੁਹਾਡੇ ਬਿਆਨ ਹੁੰਦੇ ਆ।
ਹਾਂ
ਹਾਸਾ ਏਦਾਂ ਆਉਂਦਾ ਵੀ ਤੁਸੀਂ ਇੱਕ ਜਿਹੜਾ ਜਿਹੜੇ ਰਸਤੇ ਤੇ ਅਸੀਂ ਚੱਲੇ ਆ, ਤੁਸੀਂ ਅਲੱਗ ਡੁਗਡੁਗੀ ਵਜਾ ਰਹੇ ਆ, ਤੁਸੀਂ ਐਸਕੇਐਮ ਭਾਰਤ ਦੀ ਗੱਲ ਕਰ ਰਹੇ ਹੋ, ਤੁਸੀਂ ਐਸਕੇਐਮ ਟੂ ਦੀ ਗੱਲ ਕਰ ਰਹੇ ਆ।
ਜੀ ਜੀ
ਪਹਿਲਾਂ ਉਸ ਮਸਲੇ ਨੂੰ ਤਾਂ ਸੁਲਝਾ ਲਓ ਵੀ ਐਸਕੇਐਮ ਹੈ ਕਿਆ ਚੀਜ਼ ਹੈ, ਕੌਣ ਹੈ, ਕਿਹੜੇ ਕਿਹੜੇ ਇਹਦੇ ਵਿੱਚ ਲੋਕ ਸ਼ਾਮਲ ਹੈ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਇਸ ਜਿਹੜੀ ਵੱਡੀ ਖਬਰ ਆ ਰਹੀ ਉਸ ਤੇ ਸਾਨੂੰ ਅਪਡੇਟ ਦਿੱਤੀ ਤੇ ਮੈਂ ਤੁਹਾਡੇ ਕੋਲ ਜਲਦੀ ਹੋਰ ਅਪਡੇਟ ਲਈ ਆਵਾਂਗਾ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਸੋ ਦੋਸਤੋ, ਜਿਹੜੀ ਸਾਡੀ ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ, ਜਿਵੇਂ ਕਿ ਸਾਨੂੰ ਸਾਡੇ ਪੱਤਰਕਾਰ ਨੇ ਦੱਸਿਆ ਕਿ ਸ਼ੰਭੂ ਬਾਰਡਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਬਾਰਾਂ ਵਜੇ ਸ਼ੁਰੂ ਹੋਈ ਹੈ ਤੇ ਉਹਦੇ ਵੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਸਪੈਸ਼ਲ ਮੀਡੀਆ ਨੂੰ ਬੇਨਤੀ ਕੀਤੀ ਗਈ ਸਵਰਨ ਸਿੰਘ ਪੰਧੇਰ ਦੇ ਵੱਲੋਂ। ਪਰ ਹੈਰਾਨਗੀ ਇੱਥੇ ਹੁੰਦੀ ਹੈ ਜੋ ਕਮੈਂਟ ਵੀ ਆ ਰਹੇ ਨੇ ਲੋਕਾਂ ਦੇ ਕਿ ਇਹ ਮਹਾ ਮੀਟਿੰਗ ਕਿਉਂ ਕੀਤੀ ਜਾ ਰਹੀ ਹੈ, ਜਦ ਕਿ ਖਨੌਰੀ ਨੂੰ ਖਨੌਰੀ ਨੂੰ ਚਾਲੇ ਪਾਉਣ ਲਈ ਕਿਹਾ ਜਾ ਰਿਹਾ ਹੈ। ਉਧਰ ਡੱਲੇਵਾਲ ਸਾਹਿਬ ਖਨੌਰੀ ਬੋਲ ਬੁਲਾ ਰਹੇ ਨੇ ਕਿਸਾਨ ਆਗੂਆਂ ਨੂੰ ਤੇ ਇਹ ਆਪਣਾ ਅਲੱਗ ਰਸਤਾ ਫੜ ਰਹੇ ਨੇ। ਤਾਂ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਧਰਨੇ ਦੇ ਵਿੱਚ ਦਰਾਰ ਪੈ ਚੁੱਕੀ ਹੈ ਅਤੇ ਇਹ ਧਰਨਾ ਹੁਣ ਗਲਤ ਲੀਹ ਤੇ ਤੁਰ ਪਿਆ ਹੈ, ਜੋ ਕਿ ਇਹ ਸਰਕਾਰ ਇਹਦਾ ਫਾਇਦਾ ਵੀ ਚੁੱਕ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਚੌਦਾਂ ਤਰੀਕ ਨੂੰ ਸਰਕਾਰ ਦਾ ਵਫਦ ਆਉਣਾ ਦਿੱਲੀ ਤੋਂ, ਜਿਨ੍ਹਾਂ ਨੇ ਮੀਟਿੰਗ ਕਰਨੀ ਹੈ। ਜੇਕਰ ਇਹ ਆਗੂ ਇਕੱਠੇ ਨਾ ਹੋਏ ਤਾਂ ਫਿਰ ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ। ਸੋ ਦੋਸਤੋ, ਇਹ ਸੀ ਸਾਡੀ ਹੁਣ ਦੀ ਅਪਡੇਟ ਤੇ ਨਵੀਂ ਤੇ ਤਾਜ਼ਾ ਅਪਡੇਟ ਦੇ ਰਹੇ ਹੋਏ ਪੰਜਾਬੀ ਨਿਊਜ਼। ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਮੁੱਦਾ ਲੈ ਕੇ। ਧੰਨਵਾਦ, ਅਲਵਿਦਾ ਦੋਸਤੋ।